ਬਾਈ ਪਹਿਰਾਵਾ ਸ਼ਾਨਦਾਰ ਆ ਬਾਈ ਦਾ, ਠਾਠ ਵਾਲਾ ਪੂਰਾ। ਅਸਲ ਕਲਚਰ ਆ ਜਿਹੜਾ ਸਾਡੀ ਵਿਰਾਸਤ ਆ। ਅਸੀਂ ਵਿਰਾਸਤ ਨੂੰ ਬਚਾਉਣ ਆਏ ਆ ਤੇ ਬਾਈ ਵਿਰਾਸਤ ਵੀ ਨਾਲ ਹੀ ਲੈ ਕੇ ਆਇਆ।
ਜੀ ਤੁਸੀਂ ਯੂਨੀਵਰਸਿਟੀ ਅੰਦਰ ਦਾ ਨਜ਼ਾਰਾ, ਕਿੱਦਾਂ ਟਰੈਕਟਰ ਸਰਕਾਰ ਨੂੰ ਝੁਕਾਉਣ ਦਾ, ਕਿਉਂਕਿ ਸਰਕਾਰਾਂ ਜਿਹੜਾ ਹੈਗਾ ਪਿਆਰ ਦੀ ਭਾਸ਼ਾ ਤਾਂ ਸਮਝ ਨਹੀਂ ਰਹੀਆਂ ਤੇ ਫਿਰ ਲੈ ਦੇ ਕੇ ਹੱਲ ਇਹੀ ਬਚਦਾ ਹੈ।
ਜਿਹੜੇ ਸਿੱਖ ਜੇ ਘਰੇ ਤਲਵਾਰ ਵੀ ਰੱਖਦਾ ਸੀ, ਉਹਨੂੰ ਵੀ ਕਾਫਰ ਕਹਿੰਦੇ ਸੀ ਤੇ ਅੰਦਰ ਕਰ ਦਿੰਦੇ ਸੀ ਮੁਗਲ।
ਪ੍ਰਸ਼ਾਦਾ ਲੰਗਰ ਜਿਹੜਾ ਸੰਗਤਾਂ ਵੱਲੋਂ ਛਕਾਇਆ ਜਾ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਆਦਾਬ। ਆਹ ਦੇਖ ਸਕਦੇ ਹੋ ਜੀ ਤੁਸੀਂ ਯੂਨੀਵਰਸਿਟੀ ਅੰਦਰ ਦਾ ਨਜ਼ਾਰਾ, ਕਿੱਦਾਂ ਟਰੈਕਟਰ ਤੇ ਇੱਥੇ ਨਿਹੰਗ ਜਥੇਬੰਦੀਆਂ ਦੇ ਘੋੜੇ ਤੇ ਠਾਠਾਂ ਮਾਰਦਾ ਇਕੱਠ ਦੇਖ ਸਕਦੇ ਹੋ ਤੁਸੀਂ। ਅੱਛਾ, ਬਾਈ ਜੀ ਮਿਲੇ ਸੀਗੇ ਤੇ ਬਾਈ ਹੋਰਾਂ ਨੇ ਹਾਕ ਮਾਰ ਕੇ ਬੁਲਾਇਆ, ਕਹਿੰਦੇ ਵੀ ਆ ਪਹਿਰਾਵੇ ਨੂੰ ਲੈ ਕੇ, ਪਹਿਰਾਵੇ ਦੀ ਮਾੜੀ ਤਸਵੀਰ ਦਿਖਾ ਦਿਓ।
ਬਾਈ ਪਹਿਰਾਵਾ ਸ਼ਾਨਦਾਰ ਆ ਬਾਈ ਦਾ, ਠਾਠ ਵਾਲਾ ਪੂਰਾ। ਅਸਲ ਕਲਚਰ ਆ ਜਿਹੜਾ ਸਾਡੀ ਵਿਰਾਸਤ ਆ। ਅਸੀਂ ਵਿਰਾਸਤ ਨੂੰ ਬਚਾਉਣ ਆਏ ਆ ਤੇ ਬਾਈ ਵਿਰਾਸਤ ਵੀ ਨਾਲ ਹੀ ਲੈ ਕੇ ਆਇਆ। ਇਹ ਪੰਜਾਬੀਆਂ ਦੀ ਵਿਰਾਸਤ ਆ ਤੇ ਇਹ ਵਿਰਾਸਤ ਆ ਤੇ ਪੰਜਾਬੀਆਂ ਨੇ ਆਪਦੀ ਅੱਜ ਵਿਰਾਸਤ ਦਿਖਾਈ ਵੀ ਆ ਕਿ ਸਾਡੇ ਪੁਰਖਿਆਂ ਨੇ ਲੜਾਈਆਂ ਲੜੀਆਂ ਨੇ, ਲੜ ਕੇ ਦਿਖਾਈਆਂ ਨੇ ਤੇ ਜਿੱਤੀਆਂ ਨੇ। ਤੇ ਤਾਂ ਹੀ ਆਹ ਲੜਾਈ ਏਡੀ ਵੱਡੀ, ਇਹ ਵਿਰਾਸਤੀ ਪਹਿਰਾਵਾ ਸਾਡਾ ਪੁਰਖਿਆਂ ਦਾ ਤੇ ਬਾਈ ਨੇ ਸਾਂਭਿਆ ਹੋਇਆ, ਵਧਾਈ ਦਾ ਪਾਤਰ ਆ ਬਾਈ। ਫਿਰੋਜ਼ਪੁਰ ਤੋਂ ਸਪੈਸ਼ਲ ਬਾਈ ਚੱਲ ਕੇ ਆਇਆ, ਕਿਸਾਨ ਅੰਦੋਲਨ 'ਚ ਵੀ ਬੜਾ ਵੱਡਾ ਯੋਗਦਾਨ ਆ ਬਾਈ ਦਾ। ਤੇ ਆਵਾਜ਼ ਵੀ ਬਾਈ ਨੂੰ ਸਾਰੇ ਤਾਂ ਹੀ ਮਾਰ ਕੇ ਸੱਦਿਆ ਵੀ ਆ ਜਾ, ਆ ਜਾ।
ਨਹੀਂ ਬਾਈ, ਮੈਂ ਤਾਂ ਕਹਿਣਾ ਇਹ ਸਗੋਂ ਸਾਡੇ ਮੁੰਡੇ ਆ ਜਿਹੜੇ, ਇਹ ਸਗੋਂ ਵਧੀਆ ਧੱਕਾ ਕਰਦੇ ਤੇ ਇਹਨਾਂ ਨੂੰ ਵੱਲ ਸਿੱਖ ਰਹੇ ਆ।
ਹਾਂ, ਸਿੱਖ ਰਹੇ।
ਵੀ ਕਿਵੇਂ ਅਸੀਂ ਲੜਨਾ।
ਲੜਨਾ ਕਿਵੇਂ।
ਹਾਂ, ਠੀਕ ਆ, ਸਾਡੇ ਪੂਰਵਜ ਲੜਦੇ ਰਹੇ ਆ, ਪਰ ਇਹਨਾਂ ਲਈ ਸ਼ਾਇਦ ਇਹ ਪਹਿਲੀ ਵਾਰ ਹੈ।
ਇਤਿਹਾਸ ਦੁਹਰਾਇਆ ਜਾਂਦਾ ਵਾਰ-ਵਾਰ ਦੱਸਣ ਵਾਸਤੇ ਕਿ ਅਸੀਂ ਅਬਦਾਲੀ ਉਹਨਾਂ ਨੂੰ ਕਿਵੇਂ ਭਜਾਇਆ। ਆਹ ਤਸਵੀਰਾਂ ਨੇ ਉਹ।
ਹਾਂ ਬਾਈ, ਨੇੜੇ ਆਇਓ। ਆ ਹੁਣੇ ਨਾ ਬਈ ਅਮਿਤੋਜ ਮਾਨ ਜਾਂਦੇ ਸੀ, ਮੈਂ ਇਹਨਾਂ ਨੂੰ ਕਿਹਾ ਵੀ ਬਾਈ ਜੀ, ਵੀ ਇਹ ਜਿਹੜਾ ਅੰਦੋਲਨ ਹੈ, ਵੀ ਇਹ ਆਪਾਂ ਕਦੋਂ ਤੱਕ ਲੜਨੇ ਹੈ? ਵੀ ਕਿਸਾਨੀ ਅੰਦੋਲਨ ਮੁੱਕਦਾ ਹੈ, ਫਿਰ ਕੋਈ ਹੋਰ ਸ਼ੁਰੂ ਹੋ ਜਾਂਦਾ ਹੈ, ਮੁੜ ਕੇ ਆਹ ਸ਼ੁਰੂ ਹੋ ਗਿਆ। ਮੈਂ ਕਿਹਾ ਯਾਰ, ਇਹ ਕੋਈ ਛੁਟਕਾਰਾ ਵੀ ਮਿਲੂਗਾ ਕਿ ਨਹੀਂ ਮਿਲੂਗਾ ਆਪਾਂ ਨੂੰ?
ਖਾਲਸੇ ਨੂੰ ਨਿੱਤ ਮੁਹਿੰਮਾਂ।
ਹਾਂ, ਬਸ ਐਂ ਹੀ ਕਹਿ ਲਓ ਫਿਰ।
ਤੇ ਇਹੀ ਹੈ, ਮੁਹਿੰਮਾਂ ਰੋਜ਼ ਆਪਾਂ ਨੂੰ ਲੜਦਿਆਂ ਦੀ ਜਿੱਤ ਹੁੰਦੀ ਹੈ ਨਾ, ਜਿੱਤ ਲੜਦੇ ਲੋਕਾਂ ਦੀ ਹੈ। ਸੁੱਤੇ ਪਿਆਂ ਨੂੰ ਕੌਣ ਜਿੱਤਦਾ? ਸੁੱਤੇ ਪਿਆ ਕਿੱਥੋਂ ਜਿੱਤ ਜਾਣਗੇ?
ਬਿਲਕੁਲ।
ਸੁੱਤੇ ਪਿਆਂ ਦੇ ਕੋਈ ਸਿਰਾਂ ਤੇ ਤਾਜ ਥੋੜ੍ਹੀ ਰੱਖ ਕੇ ਜਾਂਦਾ।
ਨਹੀਂ ਬਈ, ਪਰ ਇਹਨਾਂ ਦਾ ਥਾਂ ਤਾਂ ਕਲਾਸ ਹੋ
ਇਹ ਉਦੋਂ ਤੱਕ ਲੜਨਾ ਪੈਣਾ ਜਦੋਂ ਤੱਕ ਆਪਣਾ ਰਾਜ ਭਾਗ ਨਹੀਂ ਆਉਂਦਾ।
ਹਾਂ, ਇਹ ਤਾਂ ਠੀਕ ਕਹਿ ਰਹੇ ਹੋ।
ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਗਲੇ ਮਲੇ। ਜਦੋਂ ਰਾਜ ਆਪਣਾ ਆਊਗਾ ਤਾਂ ਫੇਰ ਚੜ੍ਹਦੀ ਕਲਾ ਹੋਣੀ ਹੈ, ਫਿਰ ਆਹ ਮੁਸ਼ਕਲਾਂ ਤਾਂ ਕੋਈ ਵੀ ਨਹੀਂ, ਫਿਰ ਇਹ ਮੁਸ਼ਕਲਾਂ ਦਾ ਹੱਲ ਹੋ ਜਾਣਾ। ਇਹ ਤਾਂ ਸਾਨੂੰ ਉਹ ਕਹਿੰਦੇ ਹੁੰਦੇ ਆ, ਉਹ ਲਾ ਕੇ ਵੇਖਦੇ ਆ, ਤਾਪ ਚੈੱਕ ਕਰਨ ਵਾਲਾ ਥਰਮਾਮੀਟਰ।
ਵੀ ਹਾਂ, ਵੀ ਇਹਨਾਂ ਦੇ ਕੋਲ ਕਰੰਟ ਹੈਗਾ।
ਥਰਮਾਮੀਟਰ, ਸਾਡੀ ਤਸੀਰ ਇੰਨੀ ਤੱਤੀ ਆ, ਸਾਰੇ ਭੰਨ ਦਿੰਦੀ ਇਹਨਾਂ ਥਰਮਾਮੀਟਰ 'ਚ, ਫੇਰ ਨਹੀਂ ਹਟਦੇ। ਫੇਰ ਥੋੜ੍ਹੇ ਚਿਰ ਬਾਅਦ, 2-4 ਮਹੀਨੇ ਬਾਅਦ, ਆਪਣੇ ਤਾਂ 5ਵੇਂ, 10ਵੇਂ, 20ਵੇਂ ਵਰ੍ਹੇ ਆਪਣੇ ਤਾਂ ਲੜਾਈਆਂ ਹੱਲੇ ਹੁੰਦੇ ਹੀ ਰਹੇ ਆ ਸ਼ੁਰੂ ਤੋਂ ਹੀ।
ਸਵੇਰੇ ਬੇਟਾ ਵੀ ਆਇਆ ਸੀ, ਵਾਈਫ ਕਹਿੰਦੇ ਸੀ ਵੀ ਇਹਨਾਂ ਨੂੰ ਪੜ੍ਹ ਲੈਣ ਦਿਓ ਤੁਸੀਂ। ਮੈਂ ਕਿਹਾ ਜੀ ਇਹ ਜਿਵੇਂ ਬਾਜ ਹੈ ਤੇ ਉਹ ਆਪਦੇ ਬੱਚੇ ਨੂੰ ਉੱਡਣਾ ਸਿਖਾਉਂਦਾ, ਉਹ ਕਿੰਨੇ ਫੁੱਟ ਤੋਂ।
ਵਾਹ ਬਾਈ ਵਾਹ, ਕਿੰਨੀ ਸੋਹਣੀ ਗੱਲ ਕਰੀ ਬਾਈ ਨੇ।
ਹਾਂ, ਤੇ ਮੈਂ ਕਿਹਾ ਵੀ ਇਹਨੂੰ ਸਿਖਾਉਣਾ ਪੈਣਾ ਹੈ, ਟ੍ਰੇਨਡ ਹੋਣਗੇ। ਹੈ ਜੀ।
ਇਹ ਸਾਰੇ ਮਾਪੇ ਜੇ ਇਹ ਗੱਲ ਸਮਝ ਲੈਣ ਵੀ ਆਪਦੀ ਆਉਣ ਵਾਲੀ ਜਨਰੇਸ਼ਨ ਨੂੰ ਲੜਨਾ ਕਿਵੇਂ ਸਿਖਾਉਣਾ ਹੈ। ਹੁਣ ਤਾਂ ਵਿਚਾਰ ਦੀ ਲੜਾਈ ਹੈ, ਹੁਣ ਕਿਹੜਾ ਹਥਿਆਰ ਦੀ ਲੜਾਈ ਹੈ।
ਹਾਂ, ਬਿਲਕੁਲ ਬਿਲਕੁਲ।
ਵਿਚਾਰ ਤਿੱਖਾ ਕਰ ਲਓ ਜਿਹੜਾ ਖੁੰਢਾ ਹੋਇਆ ਪਿਆ ਹੈ।
ਹਾਂ, ਨਹੀਂ ਫਿਰ ਜੇ ਉਵੇਂ ਤਾਂ ਫਿਰ ਉਵੇਂ ਆ ਜਾਣਾ ਹੈ।
ਜਦੋਂ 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 ਬਾਬਾ ਬੰਦਾ ਸਿੰਘ ਬਹਾਦਰ ਨੇ ਇਕੱਠੇ ਕੀਤੇ ਨਾ ਸਾਰੇ ਵੀ ਆਓ ਇਕੱਠੇ ਹੋਈਏ, ਤਾਂ ਉਸ ਵੇਲੇ ਸਿੱਖ ਜੇ ਘਰੇ ਤਲਵਾਰ ਵੀ ਰੱਖਦਾ ਸੀ ਉਹਨੂੰ ਵੀ ਕਾਫਰ ਕਹਿੰਦੇ ਤੇ ਅੰਦਰ ਕਰ ਦਿੰਦੇ ਸੀ ਮੁਗਲ, ਉਹਨੂੰ ਸਜ਼ਾ ਦਿੰਦੇ ਸੀ। ਤੇ ਜਦੋਂ ਬਾਬੇ ਨੇ ਆਵਾਜ਼ ਮਾਰੀ ਤੇ ਦੱਬੀਆਂ ਹੋਈਆਂ ਕਿਰਪਾਨਾਂ ਕੱਢ ਕੇ ਸਾਰਿਆਂ ਨੇ ਤਿੱਖੀਆਂ ਕਰ ਲਈਆਂ ਵੀ ਹੁਣ ਸਾਡਾ ਕੋਈ ਆ ਗਿਆ ਹੈ। ਅੱਜ ਜਿਹੜਾ ਸਾਡੀ ਕਿਰਪਾਨ ਆ ਉਹ ਵਿਚਾਰ ਦੀ, ਉਹ ਤਿੱਖੀ ਕਰਨ ਦੀ ਲੋੜ ਆ, ਵਿਚਾਰ ਤਿੱਖਾ ਕਰਨ ਦੀ ਲੋੜ ਆ, ਵਿਚਾਰ ਦੀ ਲੜਾਈ ਆ। ਆ ਮੁੰਡਿਆਂ ਨੇ ਵਿਚਾਰ ਦੀ ਲੜਾਈ ਨਾਲ ਹੀ ਹਰਾਇਆ ਨਾ ਮੋਦੀ ਨੂੰ ਹੁਣ। ਇੱਕਦਮ
ਨਹੀਂ ਜੀ, ਮੈਂ ਤਾਂ ਇਹਦੇ ਐਂ ਵੀ ਕਹਿੰਦਾ ਜੀ, ਇੱਕ ਦਿਨ ਵੀਡੀਓ ਵੀ ਪਾਇਆ ਸੀ ਵੀ ਸ਼ਸਤਰ ਵਿੱਦਿਆ ਵੀ ਜ਼ਰੂਰੀ ਹੈ।
ਜ਼ਰੂਰੀ ਤਾਂ
ਸ਼ਸਤਰ ਵਿੱਦਿਆ ਹਰੇਕ ਬੰਦੇ ਨੂੰ ਆਉਣੀ ਚਾਹੀਦੀ, ਸਮੇਂ ਦੇ ਅਨੁਸਾਰ ਜੋ ਵੀ ਸ਼ਸਤਰ ਆਪਣੇ ਹੈਗੇ ਆ ਉਹ ਸਿੱਖੋ।
ਆਪਾਂ ਸ਼ਸਤਰ ਰਾਖੀ ਵਾਸਤੇ ਆ ਨਾ,
ਹਾਂ, ਆਪਾਂ ਸੈਲਫ ਡਿਫੈਂਸ ਵਾਸਤੇ ਹੀ ਵਰਤੇ ਅੱਜ ਤੱਕ ਕੌਮ ਨੇ ਕਿਹੜਾ ਕੋਈ।
ਬਸ ਬਸ ਜ਼ੁਲਮ ਦੇ ਖਿਲਾਫ, ਜ਼ੁਲਮ ਤੋਂ ਬਚਾਉਣ ਲਈ ਹਥਿਆਰ, ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਔਰ ਤੀਰ, ਸੈਫ ਸਰੋਹੀ ਸਹਿਤੀ ਯਹ ਹੈ ਹਮਾਰਾ ਪੀਰ।
ਹਾਂ ਹਾਂ,
ਪੀਰ ਕਾਹਤੋਂ ਕਿਹਾ ਬਾਬਾ ਜੀ ਨੇ ਇਹਨਾਂ ਨੂੰ, ਸ਼ਸਤਰਾਂ ਨੂੰ? ਪੀਰ ਰਾਖੀ ਕਰਦੇ ਆ ਸਾਡੀ, ਪੀਰ ਜ਼ੁਲਮ ਦੇ ਖਿਲਾਫ ਲੜਦੇ, ਇਸ ਲਈ ਇਹਨਾਂ ਨੂੰ ਪੀਰ ਦਾ ਦਰਜਾ ਦਿੱਤਾ।
ਮੈਂ ਅੱਗੇ ਮਾਮਾ ਜੀ ਦਾ ਬੇਟਾ ਹੈ, ਇਹਨਾਂ ਨੂੰ ਕਹਿੰਦਾ, ਮੈਂ ਕਿਹਾ ਬਾਈ ਅਮਿਤੋਜ, ਲੱਖਾ, ਭਾਨਾ ਤੇ ਚਲ ਬਾਈ ਬੱਬੂ ਆ ਜਾਂਦੇ ਆ। ਮੈਂ ਕਿਹਾ ਚਾਰਾਂ ਤੋਂ ਇਲਾਵਾ ਬਾਕੀ ਦਾ ਆਪਦਾ ਮੌਕਾ ਵੇਂਹਦੇ ਆ ਵੀ ਜਾਣਾ ਕਿ ਨਹੀਂ ਜਾਣਾ। ਕੀ ਕਹਿੰਦੇ ਹੋ?
ਬੈਠੋ ਜੀ।
ਆਈ
ਆਏ ਬੈਠ ਬਾਈ। ਮੇਜਰਾ ਤੂੰ ਇੱਧਰ ਆਇਆ ਬਾਈ ਚਲਾ ਲੂਗਾ।
ਚੱਲੇ ਹੋ? ਚੱਲੇ ਹੋ ਬਾਈ? ਅੱਛਾ ਚੱਲ ਕੋਈ
ਬਲਕਰਨ ਕਿੱਥੇ ਆ? ਉਹ ਟੈਚੀ ਜਿਹਾ ਰੱਖਤਾ ਜੀ। ਚੰਗਾ ਬਈ।
ਚੰਗਾ ਚੰਗਾ, ਹਾਂ ਠੀਕ
ਉਹ ਯਾਰ ਉਹ ਆਕਾਸ਼ ਟੈਚੀ ਜਿਹਾ ਰੱਖਤਾ ਜੀ।
ਬਾਈ।
ਜੇ ਰਾਜਪੁਰੇ ਮੇਜਰ ਬਾਈ, ਰਾਜਪੁਰੇ ਤੱਕ ਮੈਂ ਵੀ ਜਾਣਾ।
ਅੱਗੇ ਇੱਕ ਵਾਰ ਜ਼ਿਕਰ ਕੀਤਾ ਸੀਗਾ ਬੇਟਾ ਨਾ ਥੀਏਟਰ ਸੱਚ, ਉਧਰ ਮੈਂ ਫਿਰ ਅਫਸੋਸ ਤੇ ਸੀਗੇ, ਮੈਂ ਗੱਲ ਕੀਤੀ ਨਹੀਂ। ਬੇਟਾ ਨਾ ਥੀਏਟਰ ਕਰਦਾ ਕਿੱਥੇ ਕਰਦਾ? ਇਹ ਇੱਥੇ ਆਪਣੇ 23 ਸੈਕਟਰ ਜਿਹੜੇ ਸੁਦੇਸ਼ ਸ਼ਰਮਾ ਕੋਲੇ। ਅੱਛਾ, ਇੱਥੇ ਹੈਗਾ, ਕਾਫੀ ਪੁਰਾਣਾ ਬੰਦਾ ਹੈ। ਤੇ ਫਿਰ ਇਹਦੇ ਬਾਰੇ ਮੈਂ ਤੁਹਾਨੂੰ ਮਿਲਾਉਣਾ ਚਾਹੁੰਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਮਸਕਾਰ, ਆਦਾਬ। ਪੰਜਾਬ ਯੂਨੀਵਰਸਿਟੀ ਦੇ ਵਿੱਚ ਟਰੈਕਟਰ ਵਾਹੁੰਦੇ ਆ ਜੀ। ਆਹ ਦੇਖੋ ਤੁਸੀਂ ਅੱਜ ਦੀਆਂ ਤਸਵੀਰਾਂ, ਸਾਰੀ ਯੂਨੀਵਰਸਿਟੀ ਨੌਜਵਾਨਾਂ ਨਾਲ ਭਰੀ ਹੋਈ ਹੈ। ਤੇ ਹੁਣੇ ਹੀ ਇੱਥੋਂ ਲੱਖਾ ਸਿਧਾਣਾ ਜੀ ਤੇ ਬਾਈ ਅਮਿਤੋਜ ਮਾਨ ਜੀ ਹੋਰੀ ਗਏ ਹੈ ਤੇ ਬਹੁਤ ਵਧੀਆ ਜਿਹੜਾ ਹੈਗਾ ਰਿਸਪੌਂਸ ਹੈਗਾ ਇਸ ਧਰਨੇ ਨੂੰ। ਤੇ ਧਰਨਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤੇਜ਼ ਹੋਣ ਵਾਲਾ ਹੈ।
ਤੇ ਇਹੀ ਤਰੀਕਾ ਹੈ ਕਿ ਸਰਕਾਰ ਨੂੰ ਝੁਕਾਉਣ ਦਾ, ਕਿਉਂਕਿ ਸਰਕਾਰਾਂ ਜਿਹੜਾ ਹੈਗਾ ਪਿਆਰ ਦੀ ਭਾਸ਼ਾ ਤਾਂ ਸਮਝ ਨਹੀਂ ਰਹੀਆਂ, ਤੇ ਫਿਰ ਲੈ ਦੇ ਕੇ ਹੱਲ ਇਹੀ ਬਚਦਾ ਹੈ ਕਿ ਸੜਕਾਂ ਤੇ ਆਉਣਾ ਪੈਂਦਾ ਹੈ, ਸੰਘਰਸ਼ ਜਿਹੜੇ ਹੈਗੇ ਹੈ ਉਹ ਲੜਨੇ ਪੈਂਦੇ ਆ ਨੌਜਵਾਨਾਂ ਨੂੰ, ਜਿੱਥੇ ਕਿ ਇਹਨਾਂ ਦਾ ਪੜ੍ਹਨ ਦਾ ਸਮਾਂ ਹੈ, ਪਰ ਮਜਬੂਰ ਨੇ ਬੱਚੇ, ਕਿਉਂਕਿ ਅਗਰ ਕਿਤੇ ਵੀ ਕੋਈ ਧੱਕਾ ਹੁੰਦਾ ਤੇ ਪੰਜਾਬੀਆਂ ਦੀ ਫਿਤਰਤ ਨਹੀਂ ਕਿ ਉਸ ਧੱਕੇ ਨੂੰ ਇਹ ਸਹਿ ਲੈਣ। ਇਹ ਇੱਕ ਪੰਜਾਬ ਦੀ ਜਿਹੜੀ ਨੌਜਵਾਨੀ ਦੀ ਖੂਬਸੂਰਤੀ ਹੈ, ਕਿਉਂਕਿ ਨਾ ਇਹਨਾਂ ਦੇ ਪੁਰਖਿਆਂ ਨੇ ਧੱਕੇ ਸਹੇ ਹੈ ਤੇ ਨਾ ਇਹ ਸਹਿਣ ਵਾਲੇ ਹੈ। ਅਸੀਂ ਚਾਹੁੰਦੇ ਹਾਂ, ਮੈਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਅਪੀਲ ਵੀ ਕਰਨੀ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਇਹ ਜਿਹੜਾ ਹੈਗਾ ਮੋਰਚੇ ਦੇ ਵਿੱਚ ਨੌਜਵਾਨਾਂ ਦਾ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਨੌਜਵਾਨਾਂ ਨੂੰ ਵੀ ਸਾਥ ਦੀ ਲੋੜ ਹੈ। ਇਕੱਲਿਆਂ ਜੰਗ ਨਹੀਂ ਜਿੱਤੀ ਜਾ ਸਕਦੀ ਹੁੰਦੀ ਕਦੇ ਵੀ। ਇਹ ਜਿਹੜਾ ਮੋਰਚਾ, ਇਹ ਕਿਸੇ ਇੱਕ ਖਾਸ ਸਟੇਟ ਦਾ, ਕਿਸੇ ਖਾਸ ਧਰਮ ਦਾ ਨਹੀਂਗਾ, ਇਹ ਸਭ ਦਾ ਸਰਬ ਸਾਂਝਾ ਹੈ। ਲੋਕ ਆਪ ਮੁਹਾਰੇ ਇੱਥੇ ਪਹੁੰਚ ਰਹੇ ਹੈ ਤੇ ਇੱਥੇ ਬਹੁਤ ਵੱਡਾ ਧੱਕਾ ਹੋਣ ਜਾ ਰਿਹਾ ਯੂਨੀਵਰਸਿਟੀ ਨਾਲ, ਕਿਉਂਕਿ ਇਹ ਚਾਹੁੰਦੇ ਹੈ, ਨਾਅਰਿਆਂ ਦੀ ਆਵਾਜ਼ ਤੁਸੀਂ ਸੁਣ ਸਕਦੇ ਹੋ ਜੀ। ਨੌਜਵਾਨ ਜਿਹੜੇ ਹੈਗੇ ਆ, ਇਹਨਾਂ ਦਾ ਇਹ ਤਰਕ ਹੈ ਕਿ ਅਗਰ ਸੈਨੇਟ ਭੰਗ ਹੋ ਜਾਂਦੀ ਹੈ, ਇਲੈਕਸ਼ਨ ਨਹੀਂ ਹੁੰਦੇ, ਤਾਂ ਫਿਰ ਇਹ ਆਪਦੀਆਂ ਜਿਹੜੇ ਮਨਮਾਨੀਆਂ ਵੀਸੀ ਕਰੂਗਾ, ਸੈਂਟਰ ਦੀਆਂ ਜਿੰਨੀਆਂ ਵੀ ਕੋਈ ਪਾਲਿਸੀਜ਼ ਹੈ ਜਿਹੜੀਆਂ ਭਲਾਂ ਦੀ ਫੇਵਰ 'ਚ ਹੈ, ਯੂਨੀਵਰਸਿਟੀ ਦੀ ਭਲਾਂ ਦੀ ਨਹੀਂ, ਉਹ ਲਾਗੂ ਕਰਨ ਦੀ ਕੋਸ਼ਿਸ਼ ਕਰਨਗੇ। ਤੁਸੀਂ ਪ੍ਰਸ਼ਾਦਾ ਲੰਗਰ ਜਿਹੜਾ ਸੰਗਤਾਂ ਵੱਲੋਂ ਛਕਾਇਆ ਜਾ ਰਿਹਾ ਜੀ, ਜਿੰਨੇ ਵੀ ਇੱਥੇ ਅੰਦੋਲਨ 'ਚ ਬੈਠੀਆਂ ਸੰਗਤਾਂ। ਤੇ ਦੇਖੋ, ਇਹ ਇੱਕ ਖੂਬਸੂਰਤੀ ਹੈ ਜੀ ਪੰਜਾਬ ਦੀ, ਕਿੰਨਾ ਪਿਆਰਾ ਦ੍ਰਿਸ਼ ਹੈ ਕਿ ਬੜਾ ਆਰਗੇਨਾਈਜ਼ ਤਰੀਕੇ ਨਾਲ ਜਿਹੜੇ ਸਟੂਡੈਂਟ ਹੈ ਉਹ ਜਿਹੜਾ ਇਸ ਅੰਦੋਲਨ ਨੂੰ ਲੜ ਰਹੇ ਹੈ, ਜਿਹਦੇ ਵਿੱਚ ਹਰੇਕ ਤਰੀਕੇ ਦੀ ਸੁਵਿਧਾ ਵੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਉਹ ਚਾਹੇ ਪਾਣੀ ਹੈ ਦੀ ਸੇਵਾ ਵੀ ਹੋ ਰਹੀ ਹੈ ਜਲ ਦੀ, ਤੇ ਲੰਗਰ ਦੀ ਸੇਵਾ ਵੀ ਜਿਹੜੀਆਂ ਸੰਗਤਾਂ ਕਰ ਰਹੀਆਂ। ਤੇ ਇਦਾਂ ਹੀ ਜਿਹੜੇ ਸਾਡੇ ਨੌਜਵਾਨ ਹੈ, ਪੀੜ੍ਹੀ ਦਰ ਪੀੜ੍ਹੀ ਇਹ ਸਿਲਸਿਲਾ ਚੱਲਿਆ ਹੋਇਆ।